ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 4 ਨਗ ਦਿਖਾਵਾਂਗੇ, ਦੋ ਝੋਟੀਆਂ ਤੇ ਦੋ ਹੀ ਵਹਿੜਾਂ ਵਾਂ। ਆਪਾਂ ਪਹੁੰਚੇ ਆ ਵੀਰ ਹਰਪਾਲ ਦੇ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੱਗੇ ਵੀਰ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਜੱਗੇ ਵੀਰ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਹੈ ਜੀ।
ਤੇ ਬੜਾ ਨਾਗੇ ਪਾਤੇ, ਕੀ ਕਰਦੇ ਸੀ?
ਨਾ ਕਿ ਫਿਰ ਜੱਗੇ ਵੀਰ ਆਉਂਦਾ ਸੀ ਮਾਲ, ਇੱਕ ਅੱਧਾ ਵਿਕ ਜਾਂਦਾ ਸੀ।
ਅੱਛਾ ਜੀ।
ਪਰਸੋਂ 6 ਝੋਟੀਆਂ ਆਪਣੀਆਂ ਹਰਿਆਣੇ ਚੋਂ ਆਈਆਂ ਸੀ, ਆਉਂਦਿਆਂ ਵੇਚ ਗਈਆਂ ਸੀ।
ਠੀਕ ਆ।
ਇੱਕ ਤੁਹਾਨੂੰ ਪਤਾ ਵੀ ਬੀਆਈਬੀ ਵੀ ਹੋਣ ਡਈ ਆ।
ਅੱਛਾ ਅੱਛਾ। ਅੱਛਾ ਅੱਛਾ, ਆਹੋ ਚਲੋ ਹੁਣ ਕਣਕਾਂ ਕੁਣਕਾਂ।
ਹਾਂਜੀ ਹਾਂਜੀ। ਆਹ ਛਾਂ ਚੋਂ ਮੰਨ ਲਓ ਵੀ ਇੱਕ ਝੋਟੀ ਰੱਖ ਲਈ ਆਪਾਂ, ਇਹ ਮੈਂ ਵੀਡੀਓ ਤੇ ਪਾਵਾਂਗੇ।
ਠੀਕ ਆ। ਅੱਛਾ ਅੱਛਾ।
ਹਾਂਜੀ ਹਾਂਜੀ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਆ ਜੀ, ਫੋਨ ਨੰਬਰ?
9914594925।
ਠੀਕ ਆ ਜੀ। ਤੇ ਬਾਈ ਦਿਓ ਹਾਂ ਜਾਣਕਾਰੀ ਇਹਦੀ।
ਹਾਂਜੀ ਹਾਂਜੀ। ਇਹ ਦੂਸਰਾ ਸੂਆ ਜੱਗੇ ਵੀਰ ਸੂਈ ਆ, ਚੌਥਾ ਦਿਨ ਹੋ ਗਿਆ ਸੂਈ ਨੂੰ।
ਅੱਛਾ ਜੀ।
ਐ ਟਾਈਮ ਇਹਦੇ ਥੱਲੇ ਬੋਲਾ ਹੋਊਗਾ 14 ਤੋਂ 15 ਕਿਲੋ ਜਿਹੜਾ ਮਿਲ ਲੈਣਾ।
ਠੀਕ ਆ। ਲਓ ਜੀ, 14 ਲੀਟਰ ਜਿਹੜਾ ਬੌਲਾ ਇਸ ਟਾਈਮ ਬਿਲਕੁਲ ਜਿਹੜਾ ਰੈਡੀ ਆ ਤੇ 4 ਕੁ ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਸੂਈ ਨੂੰ ਤੇ ਸੂਆ ਦੂਸਰਾ।
ਹਾਂਜੀ ਹਾਂਜੀ ਹਾਂਜੀ।
ਤੇ ਖੋਲ ਦਿਓ ਭਾਜੀ ਫਿਰ।
ਲਓ ਵੀਰ ਜੀ।
ਇਹ ਕਿੰਨਾ ਦੁੱਧ ਭਰੀ ਜਾਊਗੀ?
ਜੱਗੇ ਵੀਰ ਇਹ 22 ਲੀਟਰ ਦੀ ਗਾਰੰਟੀ ਤੇ ਉਧਰੋਂ ਮੱਝ ਆਈ ਆ। ਤੇ ਕੋਈ ਵੀਰ ਭਰਾ ਆਪਣਾ ਇੱਥੇ ਆਣ ਕੇ ਅੰਦਾਜ਼ਾ ਲਾ ਲੇ ਵੀ ਕਿੰਨਾ ਦੁੱਧ ਇਹਨੇ ਦੇਣਾ।
ਅੱਛਾ ਜੀ।
ਪੂਰੀ ਵੱਡੀ ਮੱਝ ਆ।
ਠੀਕ ਹੈ ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ ਤੇ ਵੱਡੇ ਕੱਦ ਕਾਠ ਵਾਲੀ ਆ। ਪਿੱਠ ਪੂੜਾ ਵੀ ਜਿਹੜਾ ਬਹੁਤ ਹੀ ਚੌੜਾ ਐਨ ਮੰਜਾ ਹੀ ਡੈਂਦਾ ਹਿਸਾਬ ਨਾਲ। 14 ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਹੈ ਜੇ ਚੌਵਾਂ ਦਿਨਾਂ ਦੀ ਸੂਈ ਦੇ ਥੱਲੇ। ਥਣ ਵੀ ਜਿਹੜਾ ਗਿੱਠੋਂ ਬਾਹਰ ਲੱਗਾ ਪਿਆ ਵਾ ਤੇ ਚੌਵਾਂ ਨੁੱਕਰਾਂ ਤੇ ਕੱਲਾ ਕੱਲਾ ਥਣ ਆ।
ਤੁਹਾਨੂੰ ਪਤਾ ਜੱਗੇ ਵੀਰ ਆਪਾਂ ਚੰਗੇ ਡੰਗਰ ਦੇ ਬਹੁਤੇ ਸ਼ੌਕੀਨ ਆ।
ਹਾਂਜੀ ਹਾਂਜੀ ਹਾਂਜੀ। ਲਓ ਜੀ।
ਹੁਣ ਚੰਗੀ ਤੋਂ ਚੰਗੀ ਮੱਝ ਫੇਰ ਪਿਆਰ ਕਰੂਗਾ ਅੱਗੇ ਨੂੰ।
ਠੀਕ ਆ ਠੀਕ ਆ ਠੀਕ ਆ। ਇੱਧਰ ਨਾੜਾਂ ਨੂੜਾਂ ਵੀ ਜਿਹੜੀਆਂ ਚੱਡੇ ਦੇ ਆ ਗਈਆਂ ਵਾ। ਪਿਓਰ ਮੋਹਰਾ ਨਸਲ ਦੇ ਵਿੱਚ ਝੋਟੀ ਆ ਗਈ। ਤੇ ਕੱਟੀ ਕੱਟਾ ਭਾਜੀ ਪਿੱਛੇ?
ਮਗਰ ਕੱਟਾ ਹੈ ਜੱਗੇ ਵੀਰ।
ਠੀਕ ਆ ਜੀ, ਮੇਲ ਕਾਫ ਆ ਗਿਆ ਜੇ ਪਿੱਛੇ ਤੇ।
ਧਾਰਾ ਮਾਰ ਕੇ ਜੱਗੇ ਵੀਰ ਦਿਖਾ ਦਈਏ।
ਵੇਖ ਲਓ ਮਰਜ਼ੀ ਤੁਹਾਡੀ।
ਲਓ ਵੀਰ ਜੀ,
ਲਓ ਜੀ, ਨਾੜੂ ਵੀ ਅਜੇ ਨਾਲ ਹੀ ਆ ਜਵਾਕ ਦਾ।
ਨਾਲ ਹੀ ਨਾਲ ਹੀ ਵੀਰ ਜੀ। ਜੱਗੇ ਵੀਰ ਇਹੋ ਜਿਹਾ ਜੋਧਾ ਘਰ ਘਰ ਹੀ ਜੰਮਦਾ। ਕੌਣ ਜੱਗੇ ਵੀਰ?
ਹਾਂਜੀ ਹਾਂਜੀ।
ਵਿਰਲੇ ਘਰ ਗਏ।
ਉਹ ਕਹਿੰਦੇ ਵੀ ਸੂਰਮਾ ਮਾਵਾਂ ਵਿਰਲਾ ਵਿਰਲਾ ਹੀ ਜੰਮਦੀਆਂ, ਉਹ ਗੱਲ ਆ।
ਹਾਂਜੀ, ਨਹੀਂ ਘਰ ਘਰ ਨਹੀਂ ਵਾਕਿਆ ਪਲਦੇ।
ਹਾਂ ਨਾ ਜੱਗੇ ਵੀ 2 ਦਿਨ ਸੌਦਾ ਕਰ ਦੇਣਾ, ਤੀਜੇ ਦਿਨ ਜਾ ਕੇ ਸੌਦਾ ਬਣਿਆ ਮੱਝ ਦਾ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਠੀਕ ਆ। ਆਹ ਫਿਰ ਘੁੰਮਣਾ ਫਿਰਨਾ ਪੈਂਦਾ ਤੁਹਾਨੂੰ ਪਤਾ ਜਿੱਥੇ ਜਾਈਏ।
ਘੁੰਮਣਾ ਫਿਰਨਾ ਪੈਂਦਾ, ਜਿਹੜੀ ਸ਼ੈ ਚੰਗੀ ਜੱਗੇ ਵੀ ਤੈਨੂੰ ਪਤਾ ਅਗਲੇ ਵੀ ਪੂਰੇ ਖਿੱਚ ਕੇ ਦਿੰਦੇ।
ਹਾਂਜੀ।
ਬਾਲਟੀ ਲਿਆਵਾਂ।
ਲੈ ਆਓ ਜੀ।
ਸ਼ਾਂਤ ਸੁਭਾਅ ਵਾਲੀ ਆ। ਉਧਰ ਤਾਂ ਮਾਲ ਚਲੋ ਜ਼ਿਆਦਾ ਨਹੀਂ ਤੇ 90% ਸਹੀ ਨਿਕਲਦਾ ਸਾਰਾ ਨਾ।
ਨਹੀਂ, ਅਸੀਂ ਤੇ ਜੱਗੇ ਵੀ ਜਿੰਨਾ ਆਪਾਂ ਆਪਣੇ ਚੈਨਲ ਤੇ ਪਾਉਣਾ 100% ਹੀ ਸਹੀ ਨਿਕਲਦਾ।
ਅੱਛਾ ਜੀ।
ਹਾਂਜੀ ਹਾਂਜੀ।
ਆਪਣੇ ਡਾਕਟਰ ਵੀ ਥੋੜਾ ਬਹੁਤਾ ਮੇਰੇ ਨਾਲ ਹੇਰਾ ਫੇਰੀ ਕਰ ਜਾਂਦੇ ਸੀਮਨ ਦੇ ਵਿੱਚ।
ਮੈਂ ਨਾ ਜੱਗੇ ਵੀ ਜਦੋਂ ਮੈਂ ਪਰਸੋਂ ਚੌਥ ਗਿਆ ਨਾ ਉਧਰ, ਮੱਝ ਉਹਨਾਂ ਦੀ ਮੰਨ ਲਓ ਟੀਕਾ ਭਰਾਉਣ ਡਏ।
ਹਾਂਜੀ। ਅੱਛਾ ਜੀ।
ਪਹਿਲਾਂ ਉਹਨਾਂ ਨੇ ਦੱਸਿਆ ਵੀ ਇਹ ਕਿੰਨੇ ਦਿਨ ਹੋ ਗਏ ਟੀਕਾ ਭਰੇ ਨੂੰ ਸੀਮਨ।
ਅੱਛਾ ਅੱਛਾ।
ਉਹ ਮੰਨ ਲਓ 8 ਤੋਂ 10 ਦਿਨ ਡਾਕਟਰ ਨੇ ਆਖਿਆ ਭਰੇ, ਫੇਰ ਉਹਨਾਂ ਲਿਖਤ ਸਾਰਾ ਕੁਝ ਕਰਕੇ ਵਧੀਆ ਟੀਕਾ ਭਰਾਉਂਦੇ ਆ।
ਅੱਛਾ।
ਸਾਡੇ ਦੇ ਇੱਥੇ ਡਾਕਟਰ ਆ ਜਾਂਦੇ ਜਦੋਂ ਮਰਜ਼ੀ, ਜਿਹੜਾ ਮਰਜ਼ੀ, ਪਤਾ ਨਹੀਂ ਲੱਗਦਾ ਕੀ ਭਰ ਜਾਂਦੇ ਆ। ਤੇ
ਕੀ ਭਰ ਜਾਂਦੇ ਆ।
ਸੀਮਨ ਦਾ ਉਸੇ ਨਾਲ ਕਾਰਡ ਲਿਖ ਲੈਂਦੇ ਜੱਗੇ ਵੀਰੋ।
ਹਾਂਜੀ, ਨਹੀਂ ਫਰਜ਼ ਬਣਦਾ ਉਹਨਾਂ ਦਾ ਲਿਖਣਾ ਤੇ।
ਹਾਂ।
ਮੰਨ ਲਓ ਆਪ ਨੂੰ ਚੇਤਾ ਭੁੱਲ ਜੇ, ਚੱਲ ਡਾਕਟਰ ਕੋਲ ਕਢਾ ਲਏ ਵੀ ਆਹ ਤਰੀਕ ਨੂੰ ਨਾ ਕਿੱਦਾਂ ਤੇ ਕਿਹੜਾ ਸੀਮਨ ਭਰਿਆ ਵਾ।
ਹਾਂਜੀ ਹਾਂਜੀ।
ਲਓ ਜੀ, ਲਾਗੇ ਤੋਂ ਵੀ ਚੈੱਕ ਕਰਾਉਂਦੇ ਆਪਾਂ, ਪਸਮਾ ਜਿਹੜਾ ਬਹੁਤ ਹੀ ਚੰਗਾ ਵਾ।
ਸਵੇਰ ਦੀ ਚਵਾਈ ਜੱਗੇ ਵੀਰ ਆਪਣੀ ਹੈਗੀ ਜੇ, ਮੰਨ ਲਓ ਵੀ 5:30 ਵਜੇ, 5 ਵਜੇ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਆ ਧੱਤ ਤੋਂ ਹੀ ਪਤਾ ਲੱਗ ਜਾਣਾ ਵੀ ਕਿੰਨਾ ਕੁ ਦੁੱਧ ਵਾਲੀ ਹੈ।
ਬਿਲਕੁਲ ਬਿਲਕੁਲ ਜੀ। ਲਓ ਜੀ, ਇਹ ਗੱਲ ਮੈਂ ਲੱਗਾ ਸੀ ਕਹਿਣ, ਵੀਰ ਨੇ ਕਹਿ ਦਿੱਤੀ ਆ ਵੀ ਜਿਹੜਾ ਕੁਝ ਪਿੱਛੇ ਦਿਖਾਊਗਾ ਤੇ ਉਹ ਸਹੀ ਗੱਲ ਆ ਨਾ, ਬਾਲਟੀ 'ਚ ਵੀ ਉਹਨੇ ਹੀ ਦਿਖਾਉਣਾ।
ਸਿਆਣਿਆਂ ਕਹਾਵਤ ਨੇ ਵੀ ਜਿੱਡੀ ਧੱਤ। ਹਾਂਜੀ ਹਾਂਜੀ। ਹਾਂਜੀ ਹਾਂਜੀ। ਆ ਜਾਓ ਵੀਰ ਜੀ, ਦਿਖਾ ਦਿਓ।
ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਆ ਆਪਾਂ ਤੁਹਾਨੂੰ ਚਵਾਈ ਅਗਲੇ ਥਣਾਂ ਦੀ।
ਇਹ ਜੱਗੇ ਵੀਰ ਚਵਾਈ
ਲਓ ਜੀ, ਚਵਾਈ ਜਿਹੜੀ ਐਨ ਇੱਕ ਨੰਬਰ, ਭੂਰ ਛਟਾ ਕੋਈ ਨਹੀਂ, ਗੋਲ ਧਾਰਿਆ। ਕਿੰਨੀ ਕੁ ਹੋਊਗੀ ਗਾੜ ਭਾਜੀ ਇਹਦੀ?
ਗਾੜ ਜੱਗੇ ਵੀਰ ਕੋਈ ਲੀਟਰ ਲੈ, 2.5 ਕਿਲੋ ਗਾੜ ਤੋਂ ਚਾਲੂ ਹੋਈ ਆ ਮੱਝ।
ਅੱਛਾ ਜੀ।
3.5 ਕਿਲੋ ਗਾੜ ਮੇਰੀ ਮੱਝ ਨਾ ਦੇਵੇ ਤਾਂ ਲੱਦ ਕੇ ਕੋਈ ਘਰ ਲੈ ਆਵੇ ਮੇਰੇ।
ਠੀਕ ਹੈ ਠੀਕ ਹੈ।
20 ਕਿਲੋ ਦੁੱਧ ਨਾ ਦੇਵੇ ਤਾਂ ਵੀ ਲੱਦ ਕੇ ਘਰ ਲੈ ਆਵੇ।
ਅੱਛਾ ਜੀ।
ਹੂੰ।
ਠੀਕ ਆ। ਲਓ ਜੀ, 3.5 ਲੀਟਰ ਜਿਹੜੀ ਗਾੜ ਤੇ ਆ ਮਗਰਲੇ ਥਣਾਂ ਦੀ ਚਵਾਈ ਤੁਸੀਂ ਚੈੱਕ ਕਰ ਸਕਦੇ ਜੇ।
ਆਹ ਮਗਰਲੇ ਥਾਣੇ ਚਵਾਈ ਹੈ।
ਚਵਾਈ ਚੂਈ ਦੀ ਜਿਹੜੀ ਐਨ ਇੱਕ ਨੰਬਰ ਆ, ਗੋਲ ਧਾਰ ਆ, ਕੋਈ ਭੂਰ ਛੱਟਾ ਨਹੀਂ ਹੈਗਾ ਮਗਰਲੇ ਥਣਾਂ 'ਚ ਵੀ। ਠੀਕ ਹੈ ਜੀ।
ਆ ਵੇਖੋ ਵੀਰ ਜੀ, ਇੱਕ ਮਿੰਟ ਚ ਬਾਲਟੀ ਲੈ ਦੇ, ਖੋਲ ਕੇ ਦਿਖਾ ਦਈਏ ਜੱਗੇ ਵੀਰ ਫਿਰ।
ਹਾਂਜੀ ਹਾਂਜੀ। ਹਾਂਜੀ, ਖੋਲ ਦੋ, ਕੋਈ ਗੱਲ। ਲਓ ਜੀ, ਫੇਰ ਇੱਕ ਰਾਂ ਦਿਖਾਉਂਦੇ ਆਪਾਂ ਹੁਣ ਪਸਮਾ ਦੇ ਵਿੱਚ ਝੋਟੀ।
ਕਰੋ ਜੀ ਚੈੱਕ, ਐਨ ਕੱਦ ਕਾਠ ਵੀ ਚੰਗਾ ਵਾ ਤੇ ਜੰਮੀ ਪਲੀ ਵੀ ਬਹੁਤ ਚੰਗੀ ਆ। ਕਿੱਲੇ ਗੜਵਾ ਪਸਮਾ ਕੱਢਦੀ ਆ ਕਰਮ ਵਾਲੀ। ਤੇ ਚਲੋ ਕੋਈ ਚੰਗੀ ਸਾਂਭ ਵਾਲਾ ਭਰਾ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਊਗੀ, ਨਹੀਂ ਤੇ 20 ਲੀਟਰ ਦੀ ਵੀਰ ਵੱਲੋਂ ਗਰੰਟੀ ਆ।
ਚੰਗਾ ਚਵਾਈ ਜਾਊ।
ਤੇ 14 ਲੀਟਰ ਜਿਹੜਾ।
ਜੱਗੇ ਵੀਰ, 20 ਕਿਲੋ ਮੇਰੀ ਮੱਝ ਦੁੱਧ ਨਾ ਨਾ ਦਵੇ ਤੇ ਫੋਨ ਨਾ ਮੈਨੂੰ ਕਰੇ, ਵੀਰ ਮੇਰਾ ਲੱਦ ਕੇ ਲੈ ਆਵੇ ਤੇ ਆਪਣੇ ਰੁਪਈਏ ਲੈ ਜੇ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਹਾਂ, ਆਪਾਂ ਮੁੱਲ ਜੱਗੇ ਵੀਰ ਇਹਦਾ ਆਪਾਂ ਕਰਾਂਗੇ ਫੋਨ ਤੇ, ਕੋਈ ਵੀਰ ਭਰਾ ਕੋਈ ਫੋਨ ਲਾ ਲੇ, ਮੋੜਦੇ ਨਹੀਂ ਜੱਗੇ ਵੀਰ, ਮੱਝ ਵੇਖ ਕੇ ਤੇ ਮੁੱਲ ਲਾਵੇ।
ਠੀਕ ਹੈ ਜੀ। ਤੇ ਮੁੱਲ ਭਾਜੀ ਇਹਦਾ ਫਿਰ? ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਇਹਦਾ ਮੁੱਲ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ ਆਪਾਂ।
ਹਾਂਜੀ ਹਾਂਜੀ, ਫੋਨ ਤੇ ਕਰਾਂਗੇ ਜੱਗੇ ਵੀਰ।
ਤੇ ਦੂਜੇ ਨੰਬਰ ਤੇ ਭਾਜੀ ਕਿਵੇਂ ਆ ਗਈ?
ਹਾਂਜੀ, ਉਹ ਤਾਜੀ ਸੂਈ ਆ, ਮਗਰ ਕੱਟਾ ਜੱਗੇ ਵੀਰ ਇਹਦੇ, ਦੂਜਾ ਸੂਈ ਆ,
ਸੂਆ ਕਿੰਨਵਾਂ ਸੂਈ ਜੇ? ਲਓ ਜੀ, ਸੂਆ ਇਹ ਵੀ ਦੂਜਾ ਸੂਈ ਆ ਤੇ ਮਗਰ ਇਹਦੇ ਆ ਗਿਆ ਜੀ ਮੇਲ ਕਾਫ ਜੇ।
ਮਗਰ ਇਹਦੇ ਕੱਟਾ ਜੇ। ਹਾਂਜੀ ਹਾਂਜੀ,
ਕਿੰਨਾ ਕੁ ਦਿਨ ਹੋ ਗਏ ਭਾਜੀ?
ਇਹਨੂੰ ਅੱਜ 8 ਤੋਂ 10 ਦਿਨ ਜੱਗੇ ਵੀਰ ਹੋ ਗਏ ਸੂਈ ਨੂੰ।
ਕਿੰਨਾ ਕੁ ਦੁੱਧ ਹੈ ਇਸ ਟਾਈਮ ਕੋਲ?
ਐ ਟਾਈਮ ਜਿਹੜੀ ਕੋਈ ਲੀਟਰ ਆ ਉਹ 10 ਕਿਲੋ ਹੋਊਗਾ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ, ਸੂਆ ਦੂਸਰਾ ਤੇ 10 ਲੀਟਰ ਜਿਹੜਾ ਦੁੱਧ ਇਸ ਟਾਈਮ ਤਿਆਰ ਆ। ਜਵਾਕ ਇਹਦੇ ਪਿੱਛੇ ਆ ਗਿਆ ਜੀ ਮੇਲ ਕਾਫ। ਕਰੋ ਜੀ ਚੈੱਕ, ਚੱਡਾ ਚੁੱਡਾ ਤੁਸੀਂ ਇਹਦਾ ਵੀ ਚੈੱਕ ਕਰ ਸਕਦੇ ਜਿਹੜੇ ਥਣ ਇਹਨੂੰ ਵੀ ਨੋਕ ਵਾਲਾ ਲੱਗਾ ਪਿਆ। ਤੇ ਇਹ ਕਿੰਨਾ ਕੁ ਭਰ ਜੂ ਭਾਜੀ?
ਦੁੱਧ ਜੱਗੇ ਵੀ ਘਰ ਆ ਜਾਂਦੇ 11-12 ਕਿਲੋ ਭਰੀ ਜਾਂਦੀ ਆ, ਪਰ ਜਿੱਦਣ ਚੱਲ ਆ ਗਿਆ ਨੇ ਉਦੋਂ 12 ਕਿਲੋ ਕਰਨਾ ਜੀ, ਹੁਣ 10 ਕਿਲੋ ਦੀ ਤੂੜੀ ਤੇ।
ਅੱਛਾ ਜੀ। ਅੱਛਾ ਜੀ।
ਹਾਂ, ਜਿਹੜੀ ਤੂੜੀ ਪੈਣ ਦੀ 10 ਕਿਲੋ ਦੁੱਧ ਹੈ।
ਠੀਕ ਆ, ਠੀਕ ਆ। ਲਓ ਜੀ, ਤੂੜੀ ਤੇ ਬਾਈ ਕਹਿੰਦਾ ਕਿ 10 ਲੀਟਰ ਦੁੱਧ ਹੈਗਾ ਵਾ ਇਸ ਟਾਈਮ।
ਹਾਂਜੀ ਹਾਂਜੀ, ਹਾਂ
ਤੇ ਚਲੋ ਇਹ ਵੀ ਕੋਈ ਸਾਂਭਣ ਵਾਲਾ ਵੀਰ ਲੈ ਜੂਗਾ ਤੇ ਦੁੱਧ 11-12 ਲੀਟਰ ਭਰੀ ਜਾਊਗੀ ਕਰਮਾਂ ਵਾਲੀ।
ਹਾਂਜੀ ਹਾਂਜੀ,
ਕਰ ਲਓ ਕੋਈ। ਇਹ ਕੀ ਮੁੱਲ ਕਰਨਾ ਭਾਜੀ ਇਹਦਾ?
ਇਹਦਾ ਜੱਗੇ ਵੀਰ ਮੁੱਲ ਤੇ ਨਿੱਕਾ ਜਿਹਾ ਇੱਡਾ ਹੈਗੀ ਆ, ਪੂਰੇ 70 ਦੀ ਦੇ ਦਈਏ।
ਅੱਛਾ ਜੀ। 70 ਦੀ ਕਰ ਦਈਏ ਜਾਇਜ਼ ਜੀ?
ਹਾਂਜੀ,
ਹਾਂ ਨਾ ਹੋਰ ਕਰ ਦਈਏ?
ਪੂਰੇ 65 ਦੀ ਦੇ ਦਈਏ। ਕਰਾ ਲਓ ਜੋ ਕਰਾਉਣਾ ਤੁਸੀਂ।
ਨਹੀਂ, ਦੱਸ ਦਿਓ, ਹਾਂ ਨਾ ਹੀ ਕਰੀਏ।
ਜੱਗੇ ਵੀ ਜਿਹੜੀ ਪੂਰੀ ਦੇ ਦੇਣੀ ਨਾ, ਪੂਰੇ 60 ਦੀ ਦਵਾਂਗੇ।
ਹਾਂਜੀ। ਅੱਛਾ ਜੀ।
ਐ ਟਾਈਮ 10 ਕਿਲੋ ਦੁੱਧ ਜੇ, ਮਗਰ ਕੱਟਾ ਜੀ।
ਅੱਛਾ ਜੀ। ਠੀਕ ਆ। ਲਓ ਜੀ, 10 ਲੀਟਰ ਦੁੱਧ ਤਿਆਰ ਤੇ ਮੇਲ ਕਾਫ ਤੇ ਸੂਆ ਦੂਸਰਾ ਸੂਈ ਤੇ 10 ਲੀਟਰ ਜਿਹੜਾ ਦੁੱਧ ਐਨ ਬਿਲਕੁਲ ਤਿਆਰ ਹੈ।
ਹਾਂ, ਪੂਰੇ 60,000 ਦੀ। ਹਾਂ ਹਾਂ, ਤਿਆਰ ਤਿਆਰ ਹੈ।
ਤੇ ਭਾਜੀ ਵੈੜ ਕਿਵੇਂ ਆ ਗਈ?
ਇਹ ਜਰਸੀ ਵੱਛੀ ਸੂਈ, ਮਗਰ ਵੀ ਵੱਛੀ ਆ।
ਅੱਛਾ ਜੀ।
ਐ ਟਾਈਮ ਜੱਗੇ ਵੀ ਇਹਦੇ ਥੱਲੇ ਦੁੱਧ ਹੈਗਾ ਜੋ 17 ਕਿਲੋ, ਜਿਹੜਾ ਆਪਾਂ ਮਿਲ ਲੈਣਾ ਹੈ 17 ਕਿਲੋ।
ਅੱਛਾ ਜੀ। 17 ਕਿਲੋ। ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਬਹੁਤ ਹੀ ਜ਼ਿਆਦਾ ਬਾਕਮਾਲ ਆ।
ਹਾਂਜੀ ਹਾਂਜੀ, ਥੋੜਾ ਢੱਕ ਦੀ ਗਾੜੀ ਰੱਖਦੀ ਆ, ਦੁੱਧ ਬੜਾ ਜੱਗੇ ਵੀਰ, ਪਿਓਰ ਜਰਸੀ ਹੈ।
ਅੱਛਾ ਜੀ। ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ। ਤੇ ਸੂਆ ਭਾਜੀ?
ਸੂਆ ਦੂਸਰਾ ਸੂਈ ਜੱਗੇ ਵੀਰ।
ਅੱਛਾ ਜੀ।
ਹਾਂ,
ਲਓ ਜੀ, ਸੂਆ ਦੂਸਰਾ ਸੂਈ ਜੇ ਤੇ ਥਣਾਂ ਦਾ ਸਾਈਜ਼ ਗੈਪ ਤੁਸੀਂ ਚੈੱਕ ਕਰ ਸਕਦੇ ਜੇ, ਕੱਲਾ ਕੱਲਾ ਲੱਗਾ ਪਿਆ ਕਰਮ ਵਾਲੀ ਨੂੰ। ਇਹ ਕਿੰਨਾ ਕੁ ਭਾਜੀ ਕੱਢ ਜੂਗੀ?
ਆਹ ਵੱਛੀ ਜੇ ਜੱਗੇ ਵੀਰ ਦੀ। ਹਾਂਜੀ, ਦੁੱਧ 20 ਕਿਲੋ ਦੀ ਗਰੰਟੀ ਨਾਲ ਇਹ 20 ਕਿਲੋ ਤੇ 20 ਕਿਲੋ ਦੇਈ ਜਾਣਾ ਜੱਗੇ ਵੀਰ।
ਠੀਕ ਹੈ, ਠੀਕ ਹੈ। ਲਓ ਜੀ, ਆਹ ਵਾਲਾ ਫੀਮੇਲ ਕਾਫ ਜੀ ਇਹਦੇ ਪਿੱਛੇ।
ਤੇ 20 ਲੀਟਰ ਦੀ ਬਾਈ ਕਹਿੰਦਾ ਕਿ ਗਰੰਟੀ ਤੇ ਆਈ ਆ, ਤੇ 20 ਲੀਟਰ ਦੀ ਗਰੰਟੀ ਆਪਾਂ ਗਾਂਹ ਵੀ ਦਿਆਂਗੇ। ਤੇ ਥਣ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਚੰਗਾ ਲੱਗਾ ਵਾ, ਗੈਪ ਤੇ ਲੱਗਾ ਥਣ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਭਾਜੀ ਫਿਰ?
ਮੁੱਲ ਜੱਗੇ ਵੀ ਤੁਹਾਨੂੰ ਪਤਾ ਵੀ ਇੰਨੇ ਇੰਨੇ ਦੁੱਧ ਵਾਲੀਆਂ ਮਿਲਦੀ ਆ 60 65 ਦੀ।
ਹਾਂਜੀ,
ਆਪਾਂ ਜੱਗੇ ਵੀਰ ਹਾਂ ਨਾ 45,000 ਦੀ ਦੇ ਦਈਏ।
45 ਦੀ ਕਰ ਦਈਏ, ਹੋਰ
ਹਾਂ, ਦੋ ਘਟਾ ਦਈਏ ਹੋਰ।
ਕਰ ਦੋ ਜਸ ਨੂੰ ਹੀ।
ਤੁਸੀਂ ਕਰ ਦਿਓ ਜਿਵੇਂ ਕਰਨੀ ਫਿਰ।
ਨਹੀਂ ਕਰ ਦਈਏ, ਆਪ ਹੀ ਦੱਸ ਦਿਓ।
ਪੂਰੇ ਜੱਗੇ ਵੀ 40,000 ਛੋੜ ਹੀ ਕਰਾਂਗੇ ਹੁਣ।
ਠੀਕ ਆ, ਲਓ ਜੀ 40,000 ਦੀ ਤੇ 20 ਲੀਟਰ ਜਿਹੜਾ ਦੁੱਧ ਭਰੂਗੀ।
ਹਾਂ ਹਾਂ, ਐਟਮ 17 ਕਿਲੋ ਹਾਜ਼ਰ ਨਾ ਦੇ, ਜਿੱਦਣ ਸਟਾਲਾ ਪੈ ਗਿਆ ਉਦਣ ਹੀ 20 ਕਿਲੋ ਦੁੱਧ ਕਰ ਜੂਗੀ।
ਤੇ ਅੱਛਾ ਜੀ, ਠੀਕ ਆ, ਠੀਕ ਆ।
ਹਾਂ
ਲਓ ਜੀ 20 ਲੀਟਰ ਵਾਲੀ ਵੈੜ ਤੇ 40,000 ਦੀ ਤੇ 200 ਰੁਪਈਆ ਛੋੜ ਪਾਈ ਕਹਿੰਦਾ ਕਿ ਕਰਾਂਗੇ। ਤੇ ਭਾਜੀ ਚੌਥੇ ਨੰਬਰ ਤੇ ਕਿੱਦਾਂ ਗਈ?
ਹਾਂਜੀ ਹਾਂਜੀ। ਇਹਦੇ ਥੱਲੇ ਆ ਟਾਈਮ 14-15 ਕਿਲੋ ਦੇ ਮਗਰ ਬੱਚਾ ਜੀ।
ਠੀਕ ਹੈ ਜੀ, ਇਹਦੇ ਪਿੱਛੇ ਮੇਲ ਕਾਫ ਤੇ 14-15 ਕਿਲੋ ਤਿਆਰ ਆ ਸੂਈ।
ਹਾਂਜੀ ਹਾਂਜੀ, ਤਿਆਰ ਤਿਆਰ ਜੱਗੇ ਵੀ ਤਿਆਰ।
ਕਿੰਨਾ ਟਾਈਮ ਹੋ ਗਿਆ ਭਾਜੀ ਸੂਈ ਨੂੰ?
ਇਹਨੂੰ ਮੰਨ ਲਓ ਵੀ ਹੋ ਹੀ ਗਿਆ 20 ਤੋਂ 25 ਦਿਨ ਹੋ ਗਏ ਸੂਈ ਨੂੰ, ਮਗਰ ਬੱਚਾ ਜੀ।
ਠੀਕ ਹੈ, ਲਓ ਜੀ 20 ਤੋਂ 25 ਦਿਨ ਹੋ ਗਿਆ ਜਿਹੜਾ ਸੂਈ ਨੂੰ।
ਹਾਂ,
ਮੇਲ ਕਾਫ ਇਹ ਸੂਆ ਭਾਜੀ ਇਹ ਕਿੰਨਵਾਂ ਸੂਈ?
ਇਹ ਦੂਸਰਾ ਜੱਗੇ ਵੀ ਸੂਈ ਆ।
ਠੀਕ ਹੈ, ਲਓ ਜੀ ਸੂਆ ਇਹ ਵੀ ਦੂਸਰਾ ਸੂਈ ਆ। ਤੇ
ਤੁਹਾਨੂੰ ਪਤਾ ਜਿਹੜਾ ਗੋਕਾ ਨਾ, ਇਹ ਹੈਗਾ ਜੋ ਹਰੇ ਦਾ, ਤੂੜੀ ਤੇ ਦੁੱਧ ਨਹੀਂ ਦਿੰਦਾ, ਮਹਿਰੂ ਤੂੜੀ ਤੇ ਦੁੱਧ ਦੇ ਦਿੰਦਾ, ਗੋਕਾ ਹਰੇ ਦੇ ਦੁੱਧ ਦਿੰਦਾ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਬਾਕੀ ਚਲੋ ਸਾਰੇ ਭਰਾ ਸਿਆਣੇ ਹੀ ਆ। ਤੇ ਲਾਗੇ ਤੋਂ ਵੀਰ ਜੀ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗਿਆ। ਤੇ ਆਹ ਵਾਲਾ ਇਹਦਾ ਜਵਾਕ ਆ ਗਿਆ ਜੀ, 20 ਤੋਂ 25 ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਸੂਈ ਨੂੰ, ਮੇਲ ਕਾਫ ਜੇ।
ਹੈਗੀ ਠੰਡੀ ਧੀਰੀ ਜੱਗੇ ਵੀਰ, ਹੈਗੀ ਠੰਡੀ ਧੀਰੀ, ਜਿੱਦਾਂ ਮਰਜ਼ੀ ਕੋਈ ਵੀਰ ਭਰਾ।
ਠੀਕ ਹੈ, ਠੀਕ ਹੈ। ਲਓ ਜੀ ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰ ਸਕਦੇ ਜੇ,
ਹੂੰ,
ਤੇ ਭਾਵੇਂ ਦੋਵਾਂ ਸਾਈਡਾਂ ਤੋਂ ਬਹਿ ਕੇ ਚਵਾਈ ਕਰੀ ਜਾਓ।
ਜਿੱਦਾਂ ਮਰਜ਼ੀ ਜੱਗੇ ਵੀਰ ਇਹਨੇ ਕਿਤੇ।
ਠੀਕ ਹੈ, ਠੀਕ ਹੈ। ਲਓ ਜੀ ਆ ਚੈੱਕ ਕਰ ਸਕਦੇ।
ਇੱਧਰ ਦੇਖੋ, ਇਹ ਪੋਲੀ ਤੇ ਬੜੀ ਆ ਵੇਖੋ,
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ ਚਵਾਈ ਚੁਈ ਜਿਹੜੀ ਐਨ ਪੋਲੀ।
ਇਹ ਲੱਤ ਥੋੜਾ ਮਾਰਦੇ ਨਹੀਂ ਕਿਤੇ।
ਅੱਛਾ ਜੀ,
ਨਾ ਜੀ ਨਾ।
ਠੀਕ ਹੈ, ਠੀਕ ਹੈ ਜੀ। ਇਹਦਾ ਵੀਰ ਜੀ ਕੀ ਰੇਟ ਜੇ ਫਿਰ?
ਇਹ 50 ਦੀ ਦੇ ਦਈਏ ਜੱਗੇ ਵੀਰ,
ਕਰ ਦਈਏ ਵੀ ਹਾਂ ਨਾ ਹੀ
ਇਹ ਵੀ 45 ਦੀ ਦੇ ਦਈਏ,
ਕਰ ਦਈਏ ਬਰਾਬਰ ਹੀ ਮੈਂ ਦੇਣਾ।
ਪੂਰੇ 40 ਦੀ ਦੇ ਦਈਏ।
ਅੰਦਰ ਕਰਨੀ ਆ ਜਾਂਦੀ।
ਪੰਜ ਹੋਰ ਛੱਡਾਂਗੇ, ਹਾਂ ਨਾ ਪੂਰੇ 35,000 ਦੀ।
ਅੱਛਾ ਜੀ,
ਜਿਹਨੂੰ 35,000 ਦੀ ਵਾਰਾ ਖਾਂਦੀ ਉਹ ਵੀ ਵੀਰ ਫੋਨ ਆਵੇ, ਦੂਜਾ ਨਾ ਲੈ।
ਠੀਕ ਹੈ, ਠੀਕ ਹੈ।
ਹਾਂ, ਛੋੜ ਹੀ ਕਰਾਂਗੇ ਹੁਣ।
ਲਓ ਜੀ 35,000 ਦੀ 14 ਲੀਟਰ ਦੁੱਧ ਤਿਆਰ ਆ।
ਹਾਂ, ਤਿਆਰ ਮਗਰ ਬੱਚਾ ਜੀ, ਪੂਰਾ ਵੱਡਾ, ਕੋਈ ਸਟਾਲਿਆਂ ਦੁੱਧ 20 ਕਿਲੋ ਦੇਈ ਜਾਊਗੀ।
ਤੇ ਕੱਦ ਕਾਠ ਵੀ ਚੰਗਾ ਆ ਗਿਆ ਕਰਮਾਂ ਵਾਲੀ ਦਾ, ਬਰੀਡ ਦੇ ਵਿੱਚ ਆ। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ, ਗਰੰਟੀ ਨਾਲ ਨਾ ਮੈਂ।
ਲਓ ਜੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ, ਤੇ 20 ਲੀਟਰ ਜਿਹੜਾ ਦੁੱਧ ਇਹ ਵੀ ਭਰੀ ਜਾਊਗੀ।
ਹਾਂ, ਐ ਟਾਈਮ 14 ਕਿਲੋ ਸਾਡੇ ਘਰ 2-3 ਡੰਗ ਜਿੱਦਾਂ ਮਰਜ਼ੀ ਚੋ ਕੇ ਲੈ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ ਵੀਰ ਜੀ।
ਲਓ ਵੀਰ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।